ਐਜੰਡਾ ਇੱਕੋ ਇੱਕ ਆ ਵੀਰ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤੁਹਾਡਾ ਇੱਥੇ ਆਉਣ ਦਾ ਤੁਹਾਡੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਔਰ ਦੂਸਰੀ ਗੱਲ ਜਿਹੜੀ ਏਜੰਡਾ ਇੱਕੋ ਹੈ ਸ਼ਹਿਰ ਦਾ ਸ਼ਹਿਰ ਦੀ ਸਫਾਈ ਦਾ ਇਸ ਤੋਂ ਵੱਧ ਮੇਰਾ ਕੋਈ ਏਜੰਡਾ ਨਹੀਂ ਨਾ ਹੀ ਮੇਰੀ ਕੋਈ ਆਮ ਆਦਮੀ ਪਾਰਟੀ ਦਾ ਏਜੰਡਾ ਔਰ ਜਿਹੜਾ ਪਿਛਲੇ 20-30 ਸਾਲਾਂ ਤੋਂ ਇਸ ਸ਼ਹਿਰ ਤੇ ਕਾਬਜ਼ ਆਪਣੇ ਆਪ ਨੂੰ ਰਾਜਾ ਦੱਸ ਰਿਹਾ ਉਹਨੂੰ ਸ਼ੀਸ਼ਾ ਦਿਖਾਉਣ ਦਾ ਹੀ ਏਜੰਡਾ ਹੋਰ ਕੋਈ ਏਜੰਡਾ ਨਹੀਂ ਹੈ ਕਿਸ ਤਰੀਕਾ ਸੀਸ਼ਾ ਦੇ ਕਹਣਾ ਚੰਦੀ ਆ ਕੀ ਜਿਹੜੇ ਪਿਛਲੇ ਦਿਨੇ ਉਹਨਾਂ ਵੱਲੋਂ ਇੱਕ ਤੁਹਾਡੇ ਤੇ ਜਿਹੜਾ ਕਮੈਂਟ ਕੀਤਾ ਸੀ ਇਲੈਕਸ਼ਨ ਨੇ ਲੈ ਕੇ ਐਮਸੀ ਦੇ ਉਹਨੂੰ ਲੈ ਕੇ ਮਤਲਬ ਕੀ ਏਜੰਡਾ ਵਾ ਬਿਲਕੁਲ ਉਹ ਏਜੰਡਾ ਜੀ ਉਹ ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਜੀ ਐਮਸੀ ਦਮੇਰਾਏ ਕੋਈ ਵੀ ਐਮਸੀ ਜਿਹੜਾ ਹੈ ਅਸਤੀਫਾ ਦੇ ਦੋ ਉਹਦੇ ਸਾਹਮਣੇ ਤੁਸੀਂ ਇਲੈਕਸ਼ਨ ਲੜੋ ਮੈਂ ਉਹ ਕਹਿਣਾ ਭਲਿਆ ਮਾਨਸਾ ਤੁਸੀਂ ਆਪ ਅਸਤੀਫਾ ਦਿਓ ਔਰ ਇਹ ਗੱਲ ਹੈ ਇਹਨੀ ਗੱਲ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਰੱਖਿਓ ਕਿ ਕੋਈ दारू ਨਹੀਂ ਕੋਈ ਪੈਸਾ ਨਹੀਂ ਕੋਈ ਹੋਰ ਕੋਈ ਇਹਦਾ ਦਾ ਛੇੜਿਆੰਤਰ ਨਾ ਵਰਤਿਓ ਮੈਂ ਤੁਹਾਡੇ ਸਾਹਮਣੇ ਖੜਾ ਹੋਊਂਗਾ ਔਰ ਫਿਰ ਤੁਸੀਂ ਦੱਸਿਓ ਕਿ ਸ਼ਹਿਰ ਦੇ ਲੋਕ ਕਿਹਨੂੰ ਵੋਟਾਂ ਪਾਉਂਦੇ ਤੁਹਾਨੂੰ ਇਹ ਵੀ ਪਤਾ ਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ ਉਹ ਤੋਂ ਪਿਛੇ ਵੀ ਕਿੰਦਾ ਜਿੱਤਦੇ ਰਿਹਾ ਬਸ ਉਹ ਆ ਕਿ ਉਹ ਹੱਥ ਕੰਡੇ ਨਾ ਵਰਤਿਓ ਇੱਕ ਵਾਰੀ ਫਿਰ ਦੱਸਿਓ ਕਿ ਕੀ ਗੱਲਬਾਤ ਬਣਦੀ ਆਪਾਂ ਦੋਵੇਂ ਮੈਦਾਨ ਚ ਆਉਨੇ ਆ ਜੇ ਐਮਸੀ ਲੜਨ ਵਾਲੀ ਹੁਣ ਪੋਜੀਸ਼ਨ ਨਹੀਂ ਮੈਂ ਸਟੇਟ ਦਾ ਅਹੁਦੇਦਾਰ ਆ ਆਮ ਆਦਮੀ ਪਾਰਟੀ ਦੇ ਵਿੱਚ ਔਰ ਜੇ ਤੁਸੀਂ ਵੀ ਆਪਣੇ ਆਪ ਨੂੰ ਪੰਜਾਬ ਦਾ ਇੱਕ ਲੀਡਰ ਸਮਝਦੇ ਹੋ ਮੈਂ ਵੀ ਲੀਡਰ ਆ ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਸ਼ਹਿਰ ਦੀ ਵੀ ਪੰਜਾਬ ਦੀ ਨੁਮਾਇੰਦਗੀ ਕਰਦਾ ਤੁਸੀਂ ਜੇ ਲੜਨੀ ਆ ਤਾਂ ਆਪਾਂ ਤੁਸੀਂ ਆਪਣੀ ਐਮਐਲਏ ਸ਼ਿਪ ਤੋਂ ਅਸਤੀਫਾ ਦਿਓ ਫਿਰ ਆਪਾਂ ਲੜਾਂਗੇ ਫਿਰ ਪਤਾ ਲੱਗੂਗਾ ਵੀ ਪਾਣੀ ਕਿਹੜੇ ਪੁਲਾਂ ਥਾਂਨੇ ਲੰਘਦਾ ਤੇ ਲੋਕ ਕਿੰਨਾਂ ਨਵਾਜਦੇ ਸੀ ਕਹਿੰਦੇ ਮਤਲ ਕਿਤੇ ਨਾ ਕਿਤੇ ਹੁਣ ਐਮਸੀ ਲੈਵਲ ਤੋਂ ਉੱਤੇ ਉੱਠ ਕੇ ਐਮਐਲਏ ਦੀ ਇਲੈਕਸ਼ਨਾਂ ਨੂੰ ਮਤਕੀ ਕਹ ਲੋ ਕਿ ਤੁਸੀਂ ਕੰਪੀਟੀਸ਼ਨ ਕਰਾਣਾ ਚਾਹੁੰਦੇ ਦੇਖੋ ਕੰਪੀਟੀਸ਼ਨ ਕੋਈ ਨਹੀਂ ਆ ਮੈਂ ਇਹ ਗੱਲ ਕਹਿ ਰਿਹਾ ਕਿ ਜੇ ਐਮਸੀਆਂ ਤੋਂ ਅਸਤੀਫਾ ਦਿਉਣਾ ਤੇ ਸਾਰੇ ਐਮਸੀਆਂ ਤੋਂ ਅਸਤੀਫਾ ਦਵਾਇਆ ਜਾਵੇ ਕਾਰਪੋਰੇਸ਼ਨ ਮੈਂ ਅਜ ਵੀ ਮੰਨਦਾ ਪਵਾ ਕੋਈ ਕੁਛ ਕੀਤਾ ਜਾਵੇ ਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇੱਕ ਕਪੂਰਥਲੇ ਦੇ ਉੱਤੇ ਬੋਝ ਆ ਉਹਦੇ ਉੱਤੇ ਜਿਹੜਾ ਉਹ ਸਾਰੇ ਐਮਸੀ ਜਿਹੜੇ ਅਸਤੀਫਾ ਦੇਣ ਔਰ ਕਾਰਪੋਰੇਸ਼ਨ ਭੰਗ ਕਰਕੇ ਜਿਹੜੀ ਇਹ ਦੁਬਾਰਾ ਜਿਹੜੀ ਹੈ ਰਬਤੇੜਾ ਪਲਾ ਕਰੇ ਜਿਹੜੀ ਕੌਂਸਲ ਬਣੇ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਆ ਸੁਚੱਜੇ ਢੰਗ ਦੇ ਨਾਲ ਵਧੀਆ ਢੰਗ ਦੇ ਨਾਲ ਹੋਣ ਇਹੋ ਮੇਰੀ ਬੇਨਤੀ ਆ ਅਦਰਵਾਈਜ਼ ਮੈਂ ਕਿਸੇ ਐਮਸੀ ਨੂੰ ਕਿਉਂਕਿ ਜੋ ਇਹ ਐਮਸੀ ਦੇ ਸਹਿਬਾਨ ਜਿਹੜੇ ਨੇ ਜੇ ਉਹ ਇਹ ਸੋਚ ਲੈਣ ਕਿ ਸਾਡਾ ਜਿਹੜਾ ਤੋਰੀ ਫੁਲਕਾ 17000 ਨਾਲ ਚੱਲਣਾ ਉਹ ਸਦਾ ਨਹੀਂ ਚੱਲਣਾ ਇਸ ਸ਼ਹਿਰ ਦੇ ਵਿੱਚ ਤੁਸੀਂ ਮੈਂ ਐਮਸੀ ਸਭਾ ਨੂੰ ਵੀ ਇਹੋ ਗੱਲ ਕਹਿਣਾ ਇਸ ਸ਼ਹਿਰ ਦੇ ਵਿੱਚ ਤੁਸੀਂ ਸਦਾ ਰਹਿਣਾ ਜੇ ਰਹਿਣਾ ਤੇ ਤੁਸੀਂ ਇਹ ਜਿਹੜੇ ਲੋਕ ਆ ਇਥੋਂ ਦੇ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ પાਕੇ ਨਵਾਜਿਆ ਜਿੰਨਾ ਚਿਰ ਤੁਸੀਂ ਉਹਨਾਂ ਦਾ ਨਹੀਂ ਸੋਚਦੇ ਇਹ 17 17000 ਨਾਲ ਕੋਈ ਗੱਲ ਨਹੀਂ ਬਣਨੀ ਕੈਨ ਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਦਾ ਅਪੀਲ ਕਹਿ ਸਕਦੇ ਐਮਐਲ ਸਭ ਨੂੰ ਜਾਂ ਵਿਧਾਇਕ ਸਭ ਨੂੰ ਇਲੈਕਸ਼ਨ ਲੜਨ ਲਈ ਜਾਂ ਚੈਲੰਜ ਕਹਿ ਸਕਦੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਬਾਈ ਜੋ ਤੁਸੀਂ 22 ਸਾਲ ਪਿਛਲੇ ਨਹੀਂ ਕੀਤਾ ਰੱਬ ਦਾ ਵਾਸਤਾ ਹੁਣੇ ਕਰ ਲਓ ਕੋਜੀ ਸਿਆਸਤ ਛੱਡ ਦਿਓ ਕਪੂਰਥਲੇ ਦੇ ਭਲਾ ਭਲੇ ਲਈ ਕਪੂਰਥਲੇ ਲੋਕਾਂ ਦੇ ਭਲੇ ਲਈ ਜਿਹੜਾ ਕੰਮ ਕਰੋ ਤੁਸੀਂ ਕਹਿੰਦੇ ਪੈरिस ਨਹੀਂ ਬਣਾ ਸਕਦੇ ਮੈਂ ਕਪੂਰਥਲੇ ਨੂੰ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਤੁਹਾਡੀ ਸੋਚ ਹੀ ਨਹੀਂ ਤੁਸੀਂ ਨਾ ਕਦੀ ਕਪੂਰਥਲ ਵਾਲੇ ਸੋਚਿਆ ਨਾ ਹੀ ਅੱਜ ਵੀ ਨਹੀਂ ਸੋਚਦੇ ਤੁਸੀਂ ਕਹਿੰਦੇ ਕਿ ਮੈਨੂੰ ਜੀ ਮੇਰੇ ਵੀ ਰੋਕ ਟੋਕ ਨਾ ਹੋਵੇ ਵਿੱਚ ਤੇ ਮੈਂ ਮੈਂ ਦੇਖੋ ਕੀ ਕਰਦਾ ਤੁਹਾਨੂੰ ਲੋਕਾਂ ਨੂੰ ਪਤਾ ਤੁਸੀਂ ਕੀ ਕਰਦੇ ਹੋ ਕੀ ਕਰਦੇ ਰਹੇ ਤੁਸੀਂ ਲੋਕ ਤੁਸੀਂ ਮੈਂ ਬਾਰ ਬਾਰ ਫੇਰ ਬੇਨਤੀ ਇਹ ਕਰਦਾ ਕਿ ਤੁਸੀਂ ਜਿਹੜਾ ਨਾ ਕਪੂਰਥਲੇ ਦੇ ਭਲੇ ਲਈ ਗੱਲ ਕਰੋ ਰੱਬ ਦਾ ਵਾਸਤਾ ਹੈ ਕਿਹੜੇ ਇਕੱਦੇ ਬੰਦੇ ਆ ਤੁਸੀਂ ਪਤਾ ਨਹੀਂ ਕਿਹਦੀਆਂ ਸਲਾਹਾਂ ਲੈਣੀਆਂ ਜਾਂ ਕਿਹੜੀ ਤੁਹਾਡੀ ਟੀਮ ਹੈ ਜਿਹਦੇ ਮਗਰ ਲਾ ਕੇ ਤੁਸੀਂ ਉੱਥੇ ਦੰਦਨ ਕਰਦੇ ਆਉਨੇ ਆ ਤੇ ਇੱਥੇ ਇੱਕ ਦੋ ਜੜੀਆਂ ਅੱਖਾਂ ਦਿਖਾ ਕੇ ਕਹਿੰਦੇ ਆਹ ਨਹੀਂ ਆ ਜੀ ਆ ਜਿਹੜਾ ਮਤਾ ਪੈਣਾ ਚਾਹੀਦਾ ਆ ਨਹੀਂ ਉਹ ਨਾ ਕਰੋ ਕਪੂਰਥਲੇ ਦੇ ਭਲੇ ਦੀ ਗੱਲ ਕਰੋ ਲੋਕੀ ਤੁਹਾਨੂੰ ਜਿਹੜੀ ਪਹਿਲੀਆਂ ਨਾਲੋਂ ਵੀ ਵੱਧ ਵੋਟਾਂ ਨੂੰ ਆਚਣਗੇ ਮੇਰਾ ਕੋਈ 1% ਕੋਈ ਇੰਟਰਸਟ ਨਹੀਂ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਮਤਥਾ ਲਾਉਣ ਦਾ ਮੈਂ ਕਹਿੰਨਾ ਕਿ ਤੁਸੀਂ ਕਪੂਰਥਲੇ ਦਾ ਜਿਹੜਾ ਮਤਥਾ ਲਾਇਆ ਰੱਬ ਦਾ ਵਾਸਤਾ ਉਹ ਨਾ ਲਾਓ ਤੁਸੀਂ ਠੰਡੇ ਦਿਮਾਗ ਦੇ ਨਾਲ ਸੋਚੋ ਕਿ ਮੈਂ ਕੀ ਕੀਤਾ ਜਿਵੇਂ ਮੈਂ ਇੱਕ ਗੱਲ ਹੋਰ ਕਹਿ ਦਿਆਂ ਤੁਹਾਨੂੰ ਤਕਰੀਬਨ 22 ਸਾਲ ਹੋ ਗਏ ਨੇ ਇਸ ਕਪੂਰਥਲੇ ਦੇ ਵਿੱਚ ਆ ਜਨੂੰ 22 ਸਾਲਾਂ ਚੋਂ ਅੱਧਾ ਕਰ ਲਓ 11 ਉਹਦਾ ਵੀ ਅੱਧਾ ਕਰ ਲਓ 5.5 ਪੰਜ ਹੀ ਕੰਮ ਦਿਖਾ ਦਿਓ ਤੁਸੀਂ ਮੈਂ ਇਹਨੇ 22 ਸਾਲਾਂ ਚ ਮੈਂ ਆਹ ਕਪੂਰ ਥੱਲੇ ਦੇ ਭਲੇ ਕੀਤਾ ਮੈਂ ਤੁਹਾਡੀ ਜੁੱਤੀ ਚ ਪਾਣੀ ਪੀਣ ਨੂੰ ਤਿਆਰ ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਤੁਸੀਂ ਕਾਜਾਂ ਬਾਰੇ ਖਲਾਸਾ ਕੀਤਾ ਸੀਗਾ ਉਹ ਕਹਿੰਦੇ ਕਿ ਬੀਜੀਡੈਂਸ ਦੀ ਜਾਂਚ ਕਰਾ ਲਓ ਤੇ ਬੀਜੀ ਬੀਜੀ ਲਾਸਦੀ ਦੇਖੋ ਜਾਂਚ ਕੀ ਹੋਣੀ ਤੇ ਸਾਹਮਣੇ ਸਾਰਾ ਕੁਝ ਉਹ ਤੁਹਾਡੇ ਸਾਹਮਣੇ ਇਹ ਸਾਰਾ ਕੁਝ ਦੇ ਕੀ ਹੋਇਆ ਪਿਆ ਕੀ ਆ ਬਿਲਕੁਲ ਉਦੇ ਜੀ ਇਹ ਕਹਿ ਰਹੇ ਨੇ ਕਿ ਜਦੋਂ ਮੇਰੇ ਧਿਆਨ ਦੇ ਵਿੱਚ ਆਂਦੀ ਗੱਲ ਉਥੇ ਲੋਕਾਂ ਨਾਲ ਵੀ ਤਾਲੁਕਾ ਜਿਹਨੇ ਉਹ ਰਾਫਤਾ ਕੀਤਾ ਗਿਆ ਉਹ ਕਹਿੰਦੇ ਸਾਨੂੰ ਕੋਈ ਤਰਾਜ ਨਹੀਂ ਜਿਨ੍ਹਾਂ ਨੂੰ ਤਰਾਜ ਹੋਊਗਾ ਬਾਕੀ ਜਿਹੜੇ ਵਿਭਾਗੀ ਕਾਰਵਾਈ ਲਈ ਮੰਗ ਪੱਤਰ ਵੀ ਦੇ ਦਿੱਤਾ ਗਿਆ ਤੁਸੀਂ ਸਾਰੇ ਮੇਰੇ ਵੀਰੋ ਤੁਹਾਨੂੰ ਬਹੁਤ ਜਲਦੀ ਪਤਾ ਲੱਗੂਗਾ ਕਿ ਕੀ ਕਾਰਵਾਈ ਹੋ ਰਹੀ ਆ ਪਰ ਉਹ ਬੱਬਰ ਸ਼ੇਰ ਮੰਗਰ ਇਦਾਂ ਦਰਦਦੇ ਹੋਏ ਵੀਡੀਓ ਜਿਹੜੇ ਕਹਿੰਦੇ ਢੋਟ ਸਾਹਿਬ ਜਿਵੇਂ ਪੋਤੜੇ ਫੁੱਲਣ ਤੇ ਆ ਗਿਆ ਤੇ ਇਹਨੂੰ ਸਭ ਕੁਝ ਦਾ ਪੁੱਣ ਨਿਕਲ ਜਾਣਾ ਹੈ ਦੇਖੋ ਮੈਂ ਤੇ ਇਹ ਗੱਲ ਕਹਿਣਾ ਕਪੂਤੜਿਆਂ ਚ ਕੀ ਹੁੰਦਾ ਜੇ ਕਿਸੇ ਨੇ ਗੰਦਨੇ ਖੇਲਣਾ ਤਾਂ ਕੀ ਖੇਲੀ ਜਾਵੇ ਮੇਰਾ ਕੀ ਲੈਣਾ ਦੇਣਾ ਉਹਦੇ ਨਾਲ ਬਾਕੀ ਜੋ ਮੈਂ ਕੋਈ ਗਲਤ ਗੱਲ ਕੀਤੀ ਹੋਵੇ ਮੈਂ ਉਹਦਾ ਦੇਣਦਾਰ ਆ ਮੇਰੀ ਥਾਂ ਕਿਸੇ ਨੇ ਕਰਨਾ ਕਿਸੇ ਨੇ ਜਿਹੜੀ ਆ ਉਹ ਜੋ ਵੀ ਆ ਜੇ ਉਹਨਾਂ ਨੇ ਮੈਂ ਤੈਨੂੰ ਦੱਸ ਗਾਂਦੀ ਫੋਲਣਾ ਬੋਲੀ ਜਾਣਾ ਮੈਂ ਕੁਛਿੰਦਾ ਦੀ ਕੋਈ ਗੱਲ ਕਰਦਾ ਹੀ ਅਕਸਰ ਸ਼ਹਿਰ ਪ੍ਰਿੰਟ ਅਜ ਕੱਭਿਆਂ ਦੀ ਗੱਲ ਕੀਤੀ ਆ ਹੂੰ ਹੂੰ ਉੱਥੇ ਜਿਹੜਾ ਵਾ ਟ੍ਰੀਟਮੈਂਟ ਪਲਾਟ ਬਣ ਤੋਂ ਪਹਿਲਾਂ ਇੱਕ ਕਲੋਨੀ ਬਣੀ ਸੀ ਜਿਸ ਦਾ ਨਾਮ ਹੈਗਾ ਡਾਕਟਰ ਭੀਮਰਾਓ ਅੰਬੇਡਕਰ ਨਗਰ ਹੂੰ ਜੇ ਅੱਜ ਆਮ ਆਦਮੀ ਪਾਰਟੀ ਉਸ ਕਲੋਨੀ ਨੂੰ ਢੋਂਦੀ ਹੈ ਚਾਹੇ ਉੱਥੇ ਲੋਕਾਂ ਦੇ ਉੱਤੇ ਧੱਕਾਸ਼ਾਹੀ ਕਰਦੀ ਹੈ ਤੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ ਹੈ ਇਸ ਬੰਦ ਚ ਤੁਹਾਡੇ ਕੀ ਕਹਿੰਦੇ? ਦੇਖੋ ਮੈਨੂੰ ਜਿਹੜੀ ਜਿਹੜੀ ਉੱਥੇ ਕੋ ਕਲੋਨੀ ਬਣੀ ਹੁੰਦੀ ਤੇ ਟ੍ਰੀਟਮੈਂਟ ਪਲਾਂਟ ਕਿੰਦਾ ਲੱਗ ਜਾਂਦਾ ਜਿਹੜੀ ਕਿਸੇ ਵੀ ਤਰ੍ਹਾਂ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿਸੇ ਵੀ ਗਰੀਬ ਗੁਰਬੇਨਾ ਧੱਕਾ ਨਹੀਂ ਬਲਕਿ ਉਹਨਾਂ ਦੇ ਵਿੱਚੋਂ ਹੀ ਸਾਰੇ ਐਮ ਐਲ ਏ ਸਹਿਬਾਨ ਜੋ ਆਪ ਵੀ ਮਾਨ ਸਾਹਿਬ ਗਰੀਬ ਪਰਿਵਾਰ ਚੋਂ ਨੇ ਉਹਨਾਂ ਨੂੰ ਗਰੀਬਾਂ ਦਾ ਦਰਦ ਪਤਾ ਉਹਨਾਂ ਦੀ ਗੱਲ ਕਰਨ ਵਾਲੇ ਤੁਸੀਂ ਕਹ ਰਹੇ ਉੱਥੇ ਕਲੋਨੀ ਬਣੀ ਵੀ ਸਿਵਰੇਜ ਟ੍ਰੀਟਮੈਂਟ ਪਲਾਨ ਕਿੰਦਾ ਲੱਗ ਗਿਆ ਉਹਦੇ ਨਾਲ ਕੂੜਾ ਕਿੰਦਾ ਡਿੱਗਣ ਲੱਪਿਆ ਜਿਹੜੇ ਉੱਥੇ ਬੰਦੇ ਬੈਠੇ ਨੇ ਉਹਨਾਂ ਨੂੰ ਧੱਕਾ ਕਲੋਨੀ ਮੈਂ ਤੁਹਾਡੇ ਕੋਲ ਨੂੰ ਬਾਬਾ ਸਾਹਿਬ ਦੇ ਨਾਮ ਦੀ ਕਲੋਨੀ ਸੋਣੀ ਉਹਨੂੰ ਤਾਂ ਧੱਕਾ ਕਲੋਨੀ ਕਹਿੰਦੇ ਆ ਜੇ ਕਿਸੇ ਨੇ ਧੱਕਾ ਕੀਤਾ ਹੋਇਆ ਤੇ ਉਹਦਾ ਫੇਰ ਨਿਤਾਰਾ ਨਿਕਲਿਆਊਗਾ ਵਿਧਾਇਕ ਸਾਹਿਬ ਹਰ ਟਾਈਮ ਅਫਸਰ ਸਾਹਿਬ ਨੂੰ ਕਿਉਂ ਕੋਸਦੀ ਆ ਕੀ ਕਾਰਨ ਕਿ ਤੁਸੀਂ ਮਨਾਂ ਦੇਖੋ ਉਹਨਾਂ ਨੇ ਆਪਣੇ ਸਮੇਂ ਤੇ ਚੰਗੀਆਂ ਚਲਾਈਆਂ ਹੋਈਆਂ ਕਿਸੇ ਵੀ ਅਫਸਰ ਨੂੰ ਜੋ ਕਹਿ ਜਾਂਦੇ ਸੀ ਲੱਲਾ ਪੱਬਾ ਸਾਈਸ ਫੈਦੀ ਉਹ ਹੁੰਦੀ ਸੀ ਅੱਜ ਸਰਕਾਰ ਬਦਲ ਗਈ ਆ ਅਗੇ ਹੁੰਦਾ ਸੀ ਜਿਹੜੀ ਅਕਾਲੀ ਔਰ ਕਾਂਗਰਸ ਕਿਸੇ ਦੀ ਵੀ ਸਰਕਾਰ ਹੋਵੇ ਕਿਉਂਕਿ ਬਤਾਤ ਜਿਹੜੀ ਸਰਕਾਰ ਹੈ ਉਹ ਕਾਂਗਰਸ ਨਹੀਂ ਅਕਾਲੀਆਂ ਦੀ ਰਹੀ ਆ ਪਰ ਇਹਨਾਂ ਦੀ ਆਪਸ ਵਿੱਚ ਗੇਟਮੇਟ ਇੱਕ ਸੀ ਇੱਕੋ ਜਾਨੀ ਇਹਨਾਂ ਦੀ ਚੱਲਦੀ ਰਹੀ ਕਿਸੇ ਅਕਾਲੀ ਲੀਡਰ ਵੱਲ ਦੱਸਦੇ ਇੱਥੇ ਕਿਸੇ ਦੀ ਚੱਲਦੀ ਰਹੀ ਅੱਜ ਉਹ ਚੱਲਣੀ ਬੰਦ ਹੋ ਗਈ ਆ ਇਸੇ ਕਰਕੇ ਰੌਲਾ ਪਾਉਂਦੇ ਹੁਣ ਲਾਸਟ ਸਵਾਲ ਇੱਕੋ ਹੀ ਆ ਕਿ ਤੁਸੀਂ ਹੁਣ ਇਲੈਕਸ਼ਨ ਲੜਨ ਲਈ ਕਮਰ ਕੱਸ ਲਈ ਹੈ ਮੈਂ ਜਿਸ ਦਿਨ ਆਮ ਆਦਮੀ ਪਾਰਟੀ ਚਾਇਆ ਨਾ ਜੀ ਮੈਂ ਉਦੋਂ ਦੀ ਕਮਰ ਮੈਂ 17 ਚ ਵੀ ਦਾਵੇਦਾਰ ਸੀ 22 ਚ ਵੀ ਦਾਵੇਦਾਰ ਸੀ ਮੇਰੀ ਪਾਰਟੀ ਮੈਨੂੰ ਜਿੱਥੇ ਖੜੀ ਕਰੂਗੀ ਮੈਂ ਉੱਥੇ ਖੜਾ ਮਿਲੂ ਜਿਉ ਕਹੂਗੇ ਮੈਂ 500% ਜੇ ਅਸਤੀਫਾ ਦੇਉਣੇ ਮੈਂ 500% ਇਹਨਾਂ ਦੇ ਖਿਲਾਫ ਲੜਨ ਨੂੰ ਤਿਆਰ ਹਾਂ ਪਰ ਸ਼ਰਤ ਉਹੀ ਆ ਠੀਕ ਹੈ ਜੀ ਕਿ ਇਹ ਅਸਤੀਫਾ ਦੇਣ ਔਰ ਇਹ ਕਹਿਣ ਵੀ ਮੈਂ ਕਹਿੰਦੇ ਨਾ ਕਿ ਮੈਂ ਵਿਕਾਸ ਹਾਲ ਕਰਾਇਆ ਤੇ ਮੇਰੇ ਕੋ ਕੋਪੂਰਥ ਲੈਲੇ ਮੈਨੂੰ ਇਹ ਧੰਨਵਾਜਣਗੇ ਇਹ ਜਿਹੜੇ ਜੋ ਪਹਿਲਾਂ ਕਰਦੇ ਰਿਹਾ ਉਹ ਨਾ ਕੋਈ ਕੋਈ ਜਿੱਦਾ ਕਿਦੇ ਕੋਈ दारू ਉਤੇ ਜਾਂ ਜਿਹੜੇ ਪੈਸੇ ਵਾਲੀ ਉਹ ਤੋਂ ਬਿਨਾ ਸੌਂ ਸਾਕੇ ਕਹਿ ਦੇਣ ਕਿ ਵੀ ਮੈਂ ਇਹ ਕੰਮ ਨਹੀਂ ਕਰੂੰਗਾ ਤੇ ਮੈਂ ਆਪਣੇ ਕੰਮ ਦੇ ਨਾਂ ਤੇ ਇਲੈਕਸ਼ਨ ਲੜੂਗਾ ਤੇ ਮੈਂ ਬਾਕੀ ਫਿਰ ਵੀ ਇੱਕ ਗੱਲ ਹੋਰ ਵੀ ਮੈਂ ਗੱਲ ਕਹਿਣਾ ਕਿ ਇਹਨਾਂ ਨੇ ਜਿਹੜਾ 2022 ਦੇ ਵਿੱਚ ਵੀ ਪੂਰਾ ਜ਼ੋਰ ਲਾਇਆ ਪੈਸੇ ਦੇ ਨਾਲ ਲਾਸਟ ਮੂਮੈਂਟ ਤੇ ਆਕੇ ਇਹਨੂੰ ਪਤਾ ਕਿੰਦਾ ਜਿੱਤੇ ਨੇ ਹਰ ਕੱਲੀ-ਕੱਲੀ ਗੱਲ ਮੈਨੂੰ ਦੱਸਣ ਦੀ ਲੋੜ ਨਹੀਂ ਉਹਨਾਂ ਨੂੰ ਇਹੋ ਤੇ ਡਰ ਮਾਰਦਾ ਇਹ ਜੇ ਫਿਰ ਵੀ ਜੋ ਮੈਂ ਕਹਿੰਨੀ ਕੋਈ ਉਹਨਾਂ ਕਹਿੰਦਾ ਪੈਸੇ ਵੀ ਲਾ ਲੈਣ ਕਿ ਕਪੂਰਥਲੇ ਦੇ ਲੋਕਾਂ ਨੂੰ ਪਤਾ ਕਿ ਇਹ ਬੰਦਾ ਅਸੀਂ ਇਹਨੂੰ ਜਿੰਨਾ ਮਾਨ ਸਨਮਾਨ ਕੱਲਾ ਇਹਨਾਂ ਨੂੰ ਸਾਰਾ ਟੱਬਰ ਜਿਹੜਾ ਪੈਨਸ਼ਨ ਤੇ ਲਾਤਾ ਪਰਜਾਈ ਐਮ ਬਣਾ ਐਮ ਐਲ ਏ ਬਣਾਤੀ ਉਹਦੀ ਪੈਨਸ਼ਨ ਘਰ ਵਾਲੀ ਐਮ ਐਲ ਏ ਬਣਾਤੀ ਉਹਦੀ ਪੈਨਸ਼ਨ ਇਹਨਾਂ ਨੂੰ ਦੋ ਪੈਨਸ਼ਨਾਂ ਲਵਾਤੀਆਂ ਇਤਿਹਾਸ ਦੇ ਵਿੱਚ ਨਾ ਲਿਖ ਦਿੱਤਾ ਇਸ ਇਸ ਪਰਿਵਾਰ ਦਾ ਇਤਿਹਾਸ ਦੇ ਵਿੱਚ ਨਾ ਲਿਖ ਦਿੱਤਾ ਵੀ ਅਸੀਂ ਕਪੂਰਥਲਾ ਇਹਨਾਂ ਨਵਾਜਿਆ ਇਹਨਾਂ ਕੀ ਕੀਤਾ ਉਹ ਵੀ ਇਤਿਹਾਸ ਲਿਖਣ ਨੂੰ ਲੋਕ ਤਿਆਰ ਨੇ ਜੋ ਮਰਜ਼ੀ ਜ਼ੋਰ ਲਾ ਲੈਣ ਅਸਤੀਫਾ ਦੇਣ ਔਰ ਮੈਂ ਲੜੂਗਾ ਇਹਨਾਂ ਦੇ ਬਰਾਬਰ ਫਿਰ ਪਤਾ ਲੱਗ ਜਾਊਗਾ ਕਹਿੰਦ ਮਤਲਬ ਕਿ ਤੁਸੀਂ ਵੀ ਕਮਰ ਕੱਸ ਲਈਏ ਪਾਰਦਰਸ਼ੀ ਇਲੈਕਸ਼ਨ ਲੜਨ ਲਈ ਮੈਂ ਕਮਰ ਕਮਰ ਕਸੀ ਹੈ ਦੱਸੋ ਮੈਂ ਤਾਂ ਬਾਰ-ਬਾਰ ਮੇਰੇ ਕੋ ਕੀ ਕਹਣਾ ਚਾਹੁੰਦੇ ਆ ਮੈਂ ਇਹੋ ਗੱਲ ਕਹਿ ਰਿਹਾ ਕਿ ਜੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਇਹ ਐਮਸੀ ਐਮਸੀ ਵਾਲਾ ਮੇਰੇ ਕੋਲ ਲੈਵਲ ਨਹੀਂ ਮੈਂ ਐਮਐਲਏ ਲੜੂ ਕੱਲ ਨੂੰ ਅਸਤੀਫਾ ਦੇਣ ਨਾਲ ਹੀ ਜਿਹੜੀਆਂ ਹੈਗੀਆਂ ਇਲੈਕਸ਼ਨ ਆ ਰਹੀਆਂ ਤਾਂ ਉਹਦੇ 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 ਵਿੱਚ ਲੜਾਂਗੇ ਪਾਉਂ ਵੀਡੀਓ ਦੇ ਵਿੱਚ ਬਾਰ-ਬਾਰ ਸਰਕਰੀ ਸੀਟਾਂ ਨੇ ਅੰਸੀ ਕਿਧਰੋਂ ਚਾਹੀਦੀ ਐ ਮੈਂ ਉਹਨਾਂ ਖਾਲੀ ਕਰਉਣਾ ਇਹ ਬਾਰ ਬਾਰ ਉਹ ਯਾਰ ਜਿਹੜੇ ਵਿਚਾਰੇ ਕਿਸੇ ਕਿਸੇ ਗਰੀਬ ਨੂੰ ਜਿਹੜੇ ਐਮਸੀ ਜਿੱਦਕ 17000 ਜਿਹੜੀ ਤਸਦੀਬ ਹੁੰਦੇ 17000 ਤਨਖਾਹ ਜ਼ਰੂਰੀ ਮਾਰਨੀ ਅਰਬਾਂ ਪਤੀ ਇਹ ਦੇਣ ਅਸਤੀਫਾ ਇਹਨਾਂ ਨੂੰ ਲੜਨ ਵਿੱਚ ਕੀ ਫਰਕ ਮੈਂ ਐਮਸੀ ਨੂੰ 100 ਫਰਕ ਪੈ ਸਕਦਾ ਇਹਨਾਂ ਨੂੰ ਕੀ ਫਰਕ ਹੈ ਮਾਤਰ ਨੇ ਲੱਗੇ ਲੜਨੀ ਆ ਗੱਲ ਕੀ ਹੈ ਕੰਪਨੀਸ਼ਨ ਦੇ ਉੱਪਰ ਕਮੇਟੀ ਦਾ ਕਬਜ਼ਾ ਇਹ ਜਿਹੜਾ ਕੀ ਕਬਜ਼ਾ ਹੈਗਾ ਵਾ ਸਾਰਾ ਉਹਦੇ ਵਿੱਚ ਦੇਖਿਆ ਜਾਵੇ ਕਿ ਜਦੋਂ ਇਹ ਐਮਐਲਏ ਤੋਂ ਬਗੈਰ ਵੀ ਜਿਹੜਾ ਕੀ ਮਤਾ ਪੈ ਸਕਦਾ ਕਿ ਇੰਨੇ ਹੀ ਅੰਸ਼ੇਲ ਕੀ ਹੋਗਾ ਇਹਨਾਂ ਤੋਂ ਬਗੈਰ ਤੁਰਦੇ ਫਿਰਦੇ ਨੇ ਕਿਸੇ ਪਾਸੇ ਨੇ ਭੱਜਦੇ ਭੱਜਦੇ ਉਹ ਦੇਖੋ ਇਹ ਸਾਰਾ ਐਮਸੀ ਜਾਣਦੇ ਇਹਦੇ ਬਾਰੇ ਮੈਂ ਕੁਝ ਨਹੀਂ